ਬੇਹੱਦ ਭਿਆਨਕ ਹਾਦਸਾ ਵਾਪਰਿਆ। ਮਾਸੂਮ ਪੋਤਿਆਂ ਦੀਆਂ ਅੱਖਾਂ ਦੇ ਸਾਹਮਣੇ ਹੀ ਦਾਦੇ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਕਿਹਾ ਜਾ ਰਿਹਾ ਹੈ ਕਿ ਮੋਟਰਸਾਈਕਲ ਤੇ ਬਿਠਾ ਕੇ ਪੋਤਿਆਂ ਨੂੰ ਦਵਾਈ ਲੈਣ ਜਾ ਰਿਹਾ ਸੀ ਕਿ ਲਾਲ ਰੰਗ ਦੀ ਗੱਡੀ ਆਉਂਦੀ ਹੈ, ਜਿਸ ਦੇ ਨਾਲ ਟੱਕਰ ਹੋ ਕੇ ਤਾਂ ਮੌਕੇ ਤੇ ਹੀ ਬਜ਼ੁਰਗ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਪੋਤਿਆਂ ਦੀ ਹਾਲਤ ਵੀ ਜ- ਜਿਹੜੀ ਹੈ ਜ਼ਖਮੀ ਹੋਈ ਹੈ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਮਾਂ ਦਾ ਵੀ ਰੋ ਰੋ ਬੁਰਾ ਹਾਲ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਸਮਾਣਾ ਦੇ ਮਾਈਸਰ ਰੋਡ ਦੇ ਉੱਤੇ ਇਹ ਭਿਆਨਕ ਹਾਦਸਾ ਵਾਪਰਿਆ। ਇੱਕ ਕਾਰ ਅਤੇ ਮੋਟਰਸਾਈਕਲ ਦੀ ਆਹਮੋ ਸਾਹਮਣੇ ਟੱਕਰ ਹੋਈ। ਟੱਕਰ ਇੰਨੀ ਭਿਆਨਕ ਸੀ ਕਿ ਇਸ ਹਾਦਸੇ ਦੇ ਵਿੱਚ ਹੰਸਰਾਜ ਨਾਮ ਦੇ ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਜੋ ਕਿ ਆਪਣੇ ਪੋਤਿਆਂ ਨੂੰ ਨਾਲ ਲੈ ਕੇ ਸਮਾਣੇ ਦਵਾਈ ਲੈਣ ਦੇ ਲਈ ਆ ਰਿਹਾ ਸੀ, ਪਰ ਸਮਾਣਾ ਤੋਂ ਇੱਕ ਲਾਲ ਰੰਗ ਦੀ ਕਾਰ ਮਾਈਸਰ ਵੱਲ ਨੂੰ ਜਾ ਰਹੀ ਸੀ ਕਿ ਆਮੋ ਸਾਹਮਣੇ ਦੋਨਾਂ ਵਾਹਨਾਂ ਦੀ ਟੱਕਰ ਹੋ ਗਈ ਤਾਂ ਮੌਕੇ ਤੇ ਹੀ ਇਸ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਤਾਂ ਬੱਚਿਆਂ ਦੀ ਵੀ ਪਹਿਚਾਣ ਹੋਈ ਹੈ, ਨਵਜੋਤ ਅਤੇ ਜਸ਼ਨ ਵਜੋਂ ਹੋਈ ਹੈ, ਜੋ ਕਿ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਹਾਲਾਂਕਿ ਡਾਕਟਰਾਂ ਦੇ ਵੱਲੋਂ ਕਿਸੇ ਹੋਰ ਸ਼ਹਿਰ ਦੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਸੋ ਤਸਵੀਰਾਂ ਦੇਖ ਸਕਦੇ ਹੋ, ਉੱਥੇ ਹੀ ਪੁਲਿਸ ਵੀ ਪਹੁੰਚੀ ਹੈ ਤਾਂ ਪੁਲਿਸ ਦੇ ਵੱਲੋਂ ਮੌਕੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਹਾਦਸੇ ਦੇ ਕਾਰਨ ਪਤਾ ਲਗਾਏ ਜਾ ਰਹੇ ਨੇ ਕਿ ਆਖਿਰਕਾਰ ਕਿਸ ਦੀ ਗਲਤੀ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਿਆ।
ਬੱਚਾ ਸੀਗਾ? ਕਿ- ਕਿੰਨੇ ਕੁ ਸਾਲ ਦਾ ਬੱਚਾ ਸੀ ਤੁਹਾਡਾ ਇਹ?
ਹਾਂਜੀ, ਮੇਰਾ ਹੀ ਹੈ। ਦੋ ਨੇ।
ਦੋ ਬੱਚੇ ਸੀਗੇ?
ਹਾਂਜੀ।
ਕਿੰਨੇ ਕੁ ਸਾਲ ਦੇ ਸੀ?
ਇੱਕ ਗਿਆਰਾਂ ਸਾਲ ਦਾ, ਇੱਕ ਅੱਠ ਸਾਲ ਦਾ।
ਠੀਕ ਨੇ ਬੱਚੇ ਹੁਣ ਤੁਹਾਡੇ?
ਇੱਕ ਪਤਾ ਨਹੀਂ ਜੀ, ਮੈਂ ਜੀਰੀ ਲੈਣ ਗਈ ਸੀ,
ਪਟਿਆਲੇ ਗਏ ਆ ਜੀ।
ਠੀਕ ਹੈ।
ਪਟਿਆਲੇ ਲੈ ਗਏ ਨੇ।
ਉਹ ਜਿਹੜਾ ਮੋਟਰਸਾਈਕਲ ਚਲਾ ਰਹੇ ਸੀ, ਉਹ ਕੌਣ ਸੀ ਜੀ?
ਉਹ ਮੇਰਾ ਸਹੁਰਾ ਹੈ ਜੀ।
ਅੱਛਾ, ਤੁਹਾਡੇ ਸਹੁਰਾ ਸੀ।
ਹਾਂਜੀ।
ਉਹਨਾਂ ਦੀ ਡੈਥ ਹੋ ਗਈ, ਲੱਗ ਗਿਆ ਹੋਣਾ ਤੁਹਾਨੂੰ ਪਤਾ ਜੀ?
ਹਾਂਜੀ।
ਇਹ ਕਿੱਥੇ ਜਾ ਰਹੇ ਸੀਗੇ ਇਹ?
ਆ ਦਵਾਈ ਬੱਚਿਆਂ ਨੂੰ ਦਵਾਉਣ ਆ ਰਿਹਾ ਸੀ ਸਮਾਣੇ।
ਬੱਚਿਆਂ ਨੂੰ ਦਵਾਈ ਦਵਾਉਣ ਆ ਰਹੇ ਸੀਗੇ।
ਹਾਂਜੀ।
ਠੀਕ ਹੈ। ਇਹ ਕਿੰਨੇ ਕੁ ਵਜੇ ਦੀ ਗੱਲਬਾਤ ਹੈ ਇਹ ਸਾਰੀ?
ਪਤਾ ਨਹੀਂ ਜੀ, ਮੈਂ ਤਾਂ ਜੀਰੀ ਲਾਣ ਗਈ ਸੀ, ਮੈਨੂੰ ਜਦੋਂ ਉਹਨਾਂ ਨੇ ਫੋਨ ਕਰਿਆ ਮੈਂ ਤਾਂ ਭੱਜੀ ਆਈ।
ਤੁਸੀਂ ਉਸੇ ਪਿੰਡ ਰਹਿੰਦੇ ਹੋ?
ਪ- ਹਾਂਜੀ।
ਠੀਕ ਹੈ। ਤੁਹਾਡਾ ਕੀ ਨਾਮ ਹੈ?
ਜਸਵਿੰਦਰ ਕੌਰ।
ਠੀਕ ਹੈ ਜੀ। ਤੁਹਾਡਾ ਨਾਮ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ, ਕਿਵੇਂ ਹਾਦਸਾ ਹੋਇਆ ਇਹ?
ਇਹ ਗੱਡੀ ਸਮਾਣੇ ਤੋਂ ਆ ਰਹੀ ਸੀ, ਇੱਧਰ ਨੂੰ ਜਾ ਰਹੀ ਸੀ।
ਸ- ਗੱਡੀ ਸਮਾਣੇ ਤੋਂ ਆ ਰਹੀ ਸੀ, ਮੋਟਰਸਾਈਕਲ ਸਮਾ ਇੱਧਰੋਂ ਆ ਰਿਹਾ ਸੀ?
ਸਮਾਣੇ ਤੋਂ ਮੋਟਰਸਾਈਕਲ ਆਇਆ ਰਸਤੇ ਤੋਂ ਆ ਰਿਹਾ ਸੀ।
ਅੱਛਾ, ਇੱਧਰੋਂ ਮਾਈਸਰ ਰੋਡ ਤੋਂ ਆ ਰਿਹਾ ਸੀ।
ਮਹਿਮੂਦਪੁਰ ਤੋਂ, ਹਾਂਜੀ ਹਾਂਜੀ, ਮੈਂ ਪਿੱਛੇ ਪਿੱਛੇ ਆ ਰਿਹਾ ਸੀ।
ਠੀਕ ਹੈ। ਇਹ ਮਹਿਮੂਦਪੁਰ ਤੋਂ, ਠੀਕ ਹੈ। ਇਹ ਉਰੇ ਦੇ ਹੀ ਸੀਗਾ ਮੋਟਰਸਾਈਕਲ ਵਾਲਾ ਵਿਅਕਤੀ?
ਹਾਂਜੀ ਹਾਂਜੀ। ਇਹ ਚਾਬੇ ਪਿੰਡ ਤੋਂ।
ਚਾਬੇ ਪਿੰਡ ਤੋਂ ਸੀ।
ਹਾਂਜੀ।
ਕਿਵੇਂ ਪੋਜੀਸ਼ਨ ਹੈ ਇਹ 'ਚ? ਕੋਈ ਬੱਚੇ ਬੁੱਚੇ ਵੀ ਸੁਣਨ ਦੇ ਵਿੱਚ ਆ ਰਹੇ ਸੀਗੇ?
ਬੱਚਿਆਂ ਨੂੰ ਸੱਟਾਂ ਨੇ ਕਾਫੀ, ਇੱਕ ਤੇ ਡੈੱਡ ਹੋ ਗਿਆ ਨਾਲ ਦੀ ਨਾਲ ਜਿਹੜਾ ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਸੀਗਾ ਜੀ? ਠੀਕ ਹੈ।
ਤਿੰਨੇ ਜਾਣੇ।
ਤਿੰਨ ਜਣੇ ਸੀਗੇ ਮੋਟਰਸਾਈਕਲ ਤੇ, ਉਹਦੇ 'ਚ ਇੱਕ ਬੱਚਾ ਡੈੱਡ ਹੋ ਚੁੱਕਿਆ ਹੈ?
ਹਾਂਜੀ। ਨਾ, ਬੱਚਾ ਸੱਟ ਵੱਜੀ ਕਾਫੀ ਉਹਨੂੰ।
ਠੀਕ ਹੈ।
ਇੱਕ ਇੱਕ ਮਤਲਬ ਬੰਦਾ ਸੀ, ਦੋ ਬੱਚੇ ਸੀ ਉਹਦੇ ਨਾਲ।
ਬੰਦੇ ਦੀ ਡੈਥ ਹੋ ਗਈ ਨਾਲ ਦੀ ਨਾਲ।
ਅੱਛਾ, ਬੰਦੇ ਦੀ ਡੈਥ ਹੋ ਚੁੱਕੀ ਹੈ।
ਹਾਂਜੀ।
ਠੀਕ ਹੈ।
ਤੇ ਦੋ ਬੱਚੇ ਨੇ, ਉਹਨਾਂ ਨੂੰ ਸੱਟਾਂ ਨੇ।
ਉਹਨਾਂ ਦੀ ਕੋਈ ਪਹਿਚਾਣ, ਕੋਈ ਬੱਚਿਆਂ ਦੇ ਨਾਮ ਵਗੈਰਾ ਕੁਝ?
ਨਾ ਇਹਨਾਂ ਦਾ ਨਹੀਂ।
ਕੁਝ ਨਹੀਂ ਪਤਾ। ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂ, ਸਾਡੀ
ਠੀਕ ਜੀ।
ਮੇਰਾ ਨਾਮ ਦਲਜੀਤ ਕੌਰ।
ਇਹ ਕਿਵੇਂ ਹਾਦਸਾ ਵਾਪਰਿਆ ਜੀ ਸਾਰਾ?
ਜੀ, ਉਹ ਇਧਰੋਂ ਗੱਡੀ ਆ ਰਹੀ ਸੀ, ਉਹ ਇਧਰੋਂ ਆ ਰਹੀ।
ਗੱਡੀ ਸਮਾਣੇ ਵੱਲ ਤੋਂ ਆ ਰਹੀ ਸੀ?
ਹਾਂਜੀ।
ਠੀਕ ਹੈ।
ਤੇ ਬਸ ਇਧਰੋਂ ਇੱਕਦਮ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ, ਅਚਾਨਕ ਹੀ ਵਿੱਚ ਵੱਜ ਗਏ ਨੇ ਉਹ।
ਮੋਟਰਸਾਈਕਲ ਵਿੱਚ ਵੱਜੇ ਨੇ ਦੋਨੇ ਤੇ ਟੱਕਰ ਹੋਈ ਹੈ, ਸੁਣਨ ਦੇ ਵਿੱਚ ਆ ਰਿਹਾ ਕੋਈ ਡੈਥ?
ਹਾਂਜੀ। ਹਾਂਜੀ, ਸਾਹਮਣੇ ਹੀ ਵੱਜੇ ਹੋਣਗੇ ਤਾਂ ਹੀ ਇੰਨੀ ਸੱਟ ਲੱਗੀ, ਇਸ ਤਾਂ ਮਗਰ ਸੀ, ਸਾਨੂੰ ਤਾਂ ਇੰਨਾ ਪਤਾ ਨਹੀਂ।
ਠੀਕ ਹੈ, ਕੋਈ ਡੈਥ ਵਗੈਰਾ ਦਾ ਦੱਸ ਰਹੇ ਨੇ ਜੀ?
ਹਾਂਜੀ। ਹਾਂਜੀ, ਉਹ ਇਹ ਹੰਸਰਾਜ ਜਿਹੜਾ ਸੀ ਨਾ ਬਾਜੀਗਰ, ਉਹ ਮਰ ਗਿਆ ਤੇ ਦੂਸਰੇ ਬੱਚੇ ਜਿਹੜੇ- ਹਾਂਜੀ, ਜੋ ਬੱਚੇ ਨੇ ਉਹਨਾਂ ਨੂੰ ਇੱਕ ਨੂੰ ਤਾਂ ਸੱਟ ਕਾਫੀ, ਪਾਣੀ 'ਚ ਪਿਆ ਸੀ ਤੇ ਇੱਕ ਬੱਚਾ ਠੀਕ ਸੀ।
ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ? ਹਾਂਜੀ। ਹੂੰ। ਠੀਕ ਹੈ।
ਹਾਂਜੀ, ਹੁਣ ਹਸਪਤਾਲ ਦਾਖਲ ਨੇ ਸਮਝੋ ਜੀ।
ਕੋਈ ਗੱਡੀ ਦੀ ਜ਼ਿਆਦਾ ਸਪੀਡ ਦੱਸਣ ਨੂੰ ਕਹਿ ਰਹੇ ਨੇ ਇਹ, ਕੋਈ ਜ਼ਿਆਦਾ ਸੀਗੀ ਸਪੀਡ?
ਜੀ, ਇੰਨਾ ਸਾਨੂੰ ਤਾਂ ਨਹੀਂ ਪਤਾ ਲੱਗਾ, ਵੈਸੇ ਉਹਨੇ ਹਾਰਨ ਤਾਂ ਮਾਰੇ ਸੀ। ਹਾਂਜੀ, ਸਪੀਡ ਹੈਗੀ ਸੀ। ਹਾਂਜੀ।
ਇਹ ਇੱਕ ਜਿਹੜਾ ਸੀਗਾ ਬੰਦੇ ਦੀ ਡੈਥ ਹੋਈ ਹੈ, ਬਾਈਸ ਰੋਡ ਤੇ ਐਕਸੀਡੈਂਟ ਹੋਇਆ ਅੱਜ।
ਹੂੰ ਹੂੰ
ਉਹਦੇ ਸੰਬੰਧ 'ਚ ਅਸੀਂ ਦੋ ਬੰਦੇ ਸੀ, ਜਿਹੜੇ ਡਰਾਈਵਰ ਸੀ ਉਹ ਵੀ ਦਾਖਲ ਆ ਤੇ ਦੂਜੇ ਜਿਹੜੇ ਸੀਗੇ ਉਹ ਦੋ ਬੱਚੇ ਰਜਿੰਦਰਾ ਦੇ ਰੈਫਰ ਕਰੇ ਨੇ।
ਹੂੰ ਰੈਫਰ ਕਰੇ ਨੇ।
ਹਾਂਜੀ।
ਇਹਨਾਂ ਦੀ ਕੋਈ ਜਾਣ ਪਛਾਣ ਕਰੀ ਹੈ ਵੀ ਕਿੱਥੇ ਦੇ ਵਿਅਕਤੀ ਨੇ ਇਹ ਕੁਝ?
ਚਾਬੇ ਪਿੰਡ ਦੇ ਦੱਸ ਨੇ, ਚਾਬੇ, ਚਾਬਾ ਪਿੰਡ ਦੇ।
ਹਾਂਜੀ, ਚਾਬਾ ਪਿੰਡ ਦੇ ਨੇ।
ਹਾਂ, ਜਿਹੜੇ ਮ੍ਰਿਤਕ ਸੀ ਚਾਬੇ ਪਿੰਡ ਦਾ।
ਇਹਨਾਂ ਦੀ ਵੀ ਕੋਈ ਲੱਗੀਆਂ ਸੱਟਾਂ ਵਗੈਰਾ ਕੋਈ?
ਕਿੰਨਾ ਜੀ?
ਇਹਨਾਂ ਦੀ ਗੱਡੀ ਚਾਲਕ ਵਾਲਿਆਂ ਦੀ?
ਨਹੀਂ, ਗੱਡੀ ਚਾਲਕ ਤਾਂ ਸਮਾਣੇ ਦਾ, ਜਿਹੜਾ ਮ੍ਰਿਤਕ ਸੀ ਉਹ ਚਾਬੇ ਦਾ ਸੀ।
ਠੀਕ।
ਹਾਂ, ਸੱਟਾਂ ਸੁੱਟਾਂ ਤਾਂ ਲੱਗੀਆਂ ਇਹਨਾਂ।
ਜਿਹੜਾ ਗੱਡੀ ਚਾਲਕ ਹੈ ਜੀ, ਉਹਨਾਂ ਦੇ ਨਾਮ ਕੀ ਨੇ ਜੀ?
ਭਰਤ ਸਿੰਘ, ਭਰਤ ਦੱਸਿਆ, ਭਰਤ ਸ਼ਰਮਾ ਸਾਨੂੰ ਰਜਿੰਦਰ ਸਿੰਘ, ਆਨੰਦ ਕਲੋਨੀ ਜਿਹੜੀ ਵੜੈਚ ਕਲੋਨੀ ਨਾਲ ਆ।
ਠੀਕ ਹੈ। ਠੀਕ ਠੀਕ ਹੈ ਜੀ।
ਇੱਕ ਨਾਲ ਇਹਦੇ ਜਿਹੜਾ ਪਾਰਸਦੀਪ ਨਾਲ ਸੀਗਾ।
ਹੂੰ
ਜਿਹੜਾ ਮ੍ਰਿਤਕ ਸੀਗਾ ਹੰਸਰਾਜ ਜਾਂ ਪਿਆਰਾ ਲਾਲ ਉੱਥੋਂ ਦਾ ਚਾਬੇ ਦਾ।
ਹੂੰ
ਦੋ ਬੱਚੇ ਸੀ ਨਾਲ, ਇੱਕ ਨਵਜੋਤ ਸਿੰਘ ਜਸ਼ਨ, ਉਹ ਰਜਿੰਦਰਾ ਰੈਫਰ ਕੀਤਾ।
ਠੀਕ ਹੈ। ਇਹ ਮੋਟਰਸਾਈਕਲ ਤੇ ਗੱਡੀ ਦੀ ਟੱਕਰ ਹੋਈ ਹੈ ਜੀ?
ਹਾਂਜੀ, ਕਾਰ ਵਿੱਚ।
ਠੀਕ ਹੈ ਜੀ।